ਬਾਈ ਜੀ, ਆਹ ਸੜਕ ਹੈਗੀ ਹੈ ਸ਼ਾਦੀ ਹਰੀ ਤੋਂ ਉੱਭੇ ਵਾਲੀ। ਇਹਦਾ ਇੰਨਾ ਕੁ ਮੰਦਾ ਹਾਲ ਹੈਗਾ, ਮੈਂ ਤੁਹਾਨੂੰ ਦਿਖਾਉਣਾ ਗਾ ਵੀ ਆਹ ਦੇਖੋ, ਇਸ ਤਰ੍ਹਾਂ ਬੱਟੇ ਪਏ ਨੇਗੇ ਉੱਤੇ, ਇਹਨਾਂ ਨੇ ਖਾਨਾ ਪੂਰਤੀ ਕਰਤੀ, ਠੀਕ ਹੈ। ਇਹਦਾ ਚੈਨ ਵਾਲਾ ਕੰਮ ਹੋ ਗਿਆ ਵੀ ਜਾਂ ਅਸਮਾਨ ਤੱਕ ਤੇ ਜਾਂ ਫਿਰ ਸ਼ਾਮ ਤੱਕ, ਤਾਂ ਸ਼ਾਮ ਤੱਕ ਵਾਲੀ ਹੈ। ਹੁਣ ਆਮ ਆਦਮੀ ਦੇ ਭਮੱਕੜਾਂ ਨੂੰ ਬੇਨਤੀ ਹੈ ਵੀ ਆਹ ਵੀਡੀਓ ਤੁਸੀਂ ਚੀਮੇ ਦੇ ਸੋਹੀ ਤੱਕ ਪਹੁੰਚਾਓ।
ਸਾਰੀਆਂ ਸੜਕਾਂ ਸਾਡੀਆਂ ਮਨਜ਼ੂਰ ਕਰਕੇ ਆ ਹੁਣ ਅਸੀਂ ਉੱਭਿਆ ਵਾਲੀ ਸੜਕ ਤੇ ਖੜੇ ਹਾਂ। ਉੱਭਿਆ ਤੋਂ ਸ਼ਾਦੀ ਵਾਲੀ ਸੜਕ ਬਣ ਜਾ ਰਹੀ ਹੈ, ਜਿਹਦਾ ਕੰਮ ਤਕਰੀਬਨ ਤਕਰੀਬਨ ਹੁਣ ਮੁਕੰਮਲ ਹੋਣ ਜਾ ਰਿਹਾ ਹੈ, ਕੰਮ ਚੱਲ ਰਿਹਾ ਹੈ ਕੰਮ। ਤੇ ਜਿਹੜੀ ਸੜਕ ਦੀ ਕੋਈ ਆਈ ਸੀ ਪ੍ਰੋਬਲਮ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਸੜਕ ਦੇ ਵਿੱਚ। ਸੜਕ ਦੇ ਵਿੱਚ ਜਿੱਦਾਂ ਵੀ ਮਟੀਰੀਅਲ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਹੋਇਆ, ਉਨਾ ਹੀ ਮਟੀਰੀਅਲ ਪੰਜਾਬ ਸਰਕਾਰ ਵੱਲੋਂ, ਠੇਕੇਦਾਰ ਵੱਲੋਂ ਉਨਾ ਹੀ ਪਾਇਆ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਆ ਕੇ ਇੱਥੇ ਦੇਖਿਆ ਵੀ ਹੈ, ਸਾਰੀ ਪੰਚਾਇਤ ਆਈ ਹੈ ਤੇ ਸਾਡੇ ਸੜਕ ਦੇ ਮਹਿਕਮੇ ਦੇ ਅਫਸਰ ਆਏ ਨੇ, ਦੇਖਿਆ, ਉਹਨਾਂ ਨੇ ਵੀ ਆ ਕੇ ਚੈੱਕ ਕੀਤੀ ਹੈ। ਇਹ ਜਿਹੜਾ ਕਦੋਂ ਜਾ ਕੇ ਮਸ਼ੀਨ ਜਦੋਂ ਖਤਮ ਹੁੰਦੀ ਹੈ, ਉੱਥੇ ਜਾ ਕੇ ਮਤਲਬ ਮਟੀਰੀਅਲ ਥੋੜਾ ਰਹਿ ਜਾਂਦਾ ਲਾਸਟ ਦੇ ਵਿੱਚ, ਉਹਦੇ ਕਰਕੇ ਉਹ ਘੱਟ ਦਿਖਿਆ। ਬਾਕੀ ਜੋ ਟੋਟਲ ਸੜਕ ਹੈ, ਸੜਕ ਬਹੁਤ ਵਧੀਆ ਬਣਾ ਰਹੇ ਨੇ, ਕੋਈ ਇਸ ਤਰ੍ਹਾਂ ਦੀ ਨਹੀਂ। ਇਹਦੇ ਵਿੱਚ ਪੂਰੀ ਪੰਚਾਇਤ ਦੀ ਵੀ ਵਾਰ-ਵਾਰ ਦੇਖ ਰੇਖ ਹੈ ਸੜਕ ਤੇ, ਤੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਪੂਰੀ ਇਹਦੇ 'ਚ ਪੂਰੀ ਤਨਦੇਹੀ ਨਾਲ ਦੇਖ ਰਹੇ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ। ਜਿੱਦਾਂ ਸਾਡੀਆਂ ਸੜਕਾਂ ਦੀ ਜਿਹੜੀ ਅਧੂਰੀ ਮੰਗ ਸੀ, ਉਹ ਪੂਰੀ ਕੀਤੀ ਤੇ ਸਾਡੀ ਢੰਡਿਆਲ ਵਾਲੀ ਸੜਕ, ਜਿੱਦਾਂ ਲਾੜ ਮਜਾਰੇ ਵਾਲੀ, ਹਰੀਗੜ੍ਹ, ਜਿਹੜੇ ਸਾਡੇ ਪਿੰਡ ਦੀਆਂ ਸੜਕਾਂ ਸੀ ਸਾਰੀਆਂ, ਉਹ ਬਣ ਜਾ ਰਹੀਆਂ ਨੇ, ਕੰਮ ਹੋ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਪਾਲ ਸਿੰਘ ਚੀਮਾ ਜੀ ਦੇ, ਜਿਨ੍ਹਾਂ ਨੇ ਸਾਡੇ ਪਿੰਡ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਸੀ ਜਿਹੜੀ, ਉਹ ਪੂਰੀ ਕੀਤੀ ਤੇ ਅਸੀਂ ਉਹਨਾਂ ਦੇ ਸਦਾ ਰਿਣੀ ਰਹਾਂਗੇ। ਤੇ ਇੰਨਾ ਕੁਝ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਹਰਪਾਲ ਸਿੰਘ ਚੀਮਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਤੇ ਉਹਨਾਂ ਦੇ ਓਐਸਡੀ ਦਵਿੰਦਰ ਸਿੰਘ ਸੋਹੀ ਜੀ ਦਾ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ, ਸਾਰੀ ਆਮ ਆਦਮੀ ਪਾਰਟੀ ਜੋ ਸਰਕਾਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਦੋ ਨਗਰ ਦੇ- ਦੋ ਨਗਰਾਂ ਦੇ ਖੜ੍ਹਿਆਂ ਤੇ ਸ਼ਾਦੀ ਹਰੀ ਤੇ ਉੱਭਿਆਂ ਨਗਰ ਨਿਵਾਸੀ ਖੜੇ ਨੇ। ਬਹੁਤ ਸੋਹਣੀ ਇਹ ਸੜਕ ਬਣ ਰਹੀ ਹੈ, ਕੋਈ ਇਹਦੇ ਵਿੱਚ ਜਿਵੇਂ ਕਹਿੰਦੇ ਮੈਂ ਮਿਲਾਵਟ ਵਾਲਾ ਕੰਮ ਨਹੀਂ। ਬਹੁਤ ਸ਼ਾਨਦਾਰ, ਬਹੁਤ ਬਰੀਕੇ ਢੰਗ ਨਾਲ ਠੇਕੇਦਾਰ ਜੀ ਇਹ ਸੜਕ ਬਣਾ ਰਹੇ ਨੇ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਓਐਸਡੀ ਦਵਿੰਦਰ ਸਿੰਘ ਸੋਹੀ ਜੀ ਦਾ ਦੋਏ ਪਿੰਡਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਇਸ ਮੰਗ ਨੂੰ ਬਹੁਤ ਛੇਤੀ ਪੂਰਾ ਕੀਤਾ ਜੀ।